ਭਾਰਤੀ ਜਨਤਾ ਪਾਰਟੀ ਵੱਲੋਂ ਸਮਾਣਾ ਦੇ ਵਿੱਚ ਪੰਡਿਤ ਦੀਨ ਦਿਆਲ ਉਪਾਧਿਆਇ ਕੀ ਜਯੰਤੀ ਮਨਾਈ ਜਾ ਰਹੀ ਹੈ। ਸਮਾਣਾ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਨੂੰ ਮਨਾਇਆ ਜਾ ਰਿਹਾ ਹੈ ਔਰ ਜੋ ਉਹਨਾਂ ਦੀ ਸੋਚ ਸੀ ਕਿ ਦੇਸ਼ ਦਾ ਕੋਈ ਵੀ ਨਾਗਰਿਕ ਹੈ, ਕਿਸੇ ਤਬਕੇ ਦਾ ਹੈ, ਉਸ ਨੂੰ ਸਾਰੀ ਸੁਵਿਧਾਵਾਂ ਮਿਲਣੀ ਚਾਹੀਦੀ ਹੈ, ਇਹੀ ਉਹਨਾਂ ਦਾ ਸੰਕਲਪ ਸੀ। ਪਾਰਟੀ ਵਰਕਰਾਂ ਨਾਲ ਗੱਲਬਾਤ ਕਰਦੇ ਹਾਂ।
ਪੰਡਿਤ ਦੀਨ ਦਿਆਲ ਉਪਾਧਿਆ ਜੀ ਨੇ ਏਕਾਤਵਾਦ, ਮਾਨਵਵਾਦ ਦੀ ਜੋ ਸ਼ੁਰੂਆਤ ਕੀਤੀ ਸੀ, ਉਹ ਜਨਸੰਘ ਦੇ ਸ- ਸੰਸਥਾਪਕ ਵੀ ਮੰਨੇ ਜਾਂਦੇ ਨੇ ਔਰ ਉਹਨਾਂ ਨੇ ਆਪਣੇ ਜੀਵਨ ਨੂੰ ਇੱਕ ਸੰਪੂਰਨ ਜੀਵਨ ਜੀਵਨ ਦੇ ਆਧਾਰ ਤੇ ਆਧਾਰਿਤ ਮੰਨਿਆ ਔਰ ਲੋਕਾਂ ਨੂੰ ਸਭ ਨੂੰ ਨਾਲ ਲੈ ਕੇ ਚੱਲੇ। ਹਰ ਇੱਕ ਵਿਅਕਤੀ ਤੇ ਵਿਸ਼ੇਸ਼ ਨੂੰ ਕੋਈ ਨਾ ਹੋਵੇ, ਸਾਰੇ ਇੱਕ ਬਰਾਬਰ ਹੋਣ, ਇਸ ਖਿਆਲਾਂ ਨੂੰ ਨਾਲ ਲੈ ਕੇ ਚੱਲਦੇ ਹੋਏ ਉਹਨਾਂ ਨੇ ਭਾਰਤੀ ਜਨਤਾ ਜਨਸੰਘ ਦੀ ਜੋ ਸ਼ੁਰੂਆਤ ਹੈ ਉਹਨਾਂ ਨੇ ਕੀਤੀ ਸੀ। ਅੱਜ ਅਸੀਂ ਉਹਨਾਂ ਦੀ ਜਯੰਤੀ ਉਰੇ ਸਮਾਣਾ ਮੰਡਲ ਦੇ ਵਿੱਚ ਮਨਾ ਰਹੇ ਹਾਂ ਔਰ ਉੱਨੀ ਸੌ ਅਠਾਹਠ ਦੇ ਵਿੱਚ ਉਹਨਾਂ ਦਾ ਬਹੁਤ ਹੀ ਦੁਖਦ ਅੰਤ ਹੋਇਆ ਸੀਗਾ। ਇੱਕ ਲਵਾਰਿਸ਼ ਲਾਸ਼ ਦੀ ਤਰ੍ਹਾਂ ਉਹਨਾਂ ਦੀ ਬੋਡੀ ਕਿਤੇ ਮਿਲੀ ਔਰ ਅੱਜ ਤੱਕ ਉਸ ਦਾ ਕੋਈ ਸਰਕਾਰ ਨੇ ਸੁਰਾਗ ਨਹੀਂ ਕੱਢਿਆ, ਨਾ ਹੀ ਉਸ ਦੀ ਕੋਈ ਛਾਨਬੀਨ ਕਰੀ। ਇਸ ਗੱਲ ਦਾ ਸਾਨੂੰ ਹਮੇਸ਼ਾ ਦੁੱਖ ਹੈ। ਦੀਨ ਦਿਆਲ ਜੀ ਇਹ ਕਹਿੰਦੇ ਸੀ ਕਿ ਵੀ ਕਿਸ ਕਿਸ ਕੋਈ ਵੀ ਵਿਅਕਤੀ ਇਸ ਬ- ਸਮਾਜ ਦੇ ਵਿੱਚ ਪ੍ਰਮੁੱਖ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਜੋ ਸੁਵਿਧਾਵਾਂ ਨੇ ਸਭ ਨੂੰ ਇੱਕ ਸਨਮਾਨ ਮਿਲਣੇ ਚਾਹੀਦੇ ਨੇ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਵਿਅਕਤੀ ਨੂੰ ਉਸ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ, ਹਰ ਇੱਕ ਵਿਅਕਤੀ ਨੂੰ ਜਿਹੜੀਆਂ ਉਹਦੀ ਨੈਤਿਕ ਜ਼ਰੂਰਤਾਂ ਨੇ ਉਹ ਪੂਰੀਆਂ ਕਰਨੀਆਂ ਦੇਣੀਆਂ ਚਾਹੀਦੀਆਂ।
ਠੀਕ ਹੈ।
ਅ, ਪੰਡਿਤ ਦੀਨ ਦਿਆਲ ਉਪਾਧਿਆਇ ਜੀ ਨੇ ਜੀ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅ, ਦੇਸ਼ ਨੂੰ ਸਮਾਨਤਾ ਦੇ ਨਾਲ ਵੰਡਣ ਦੇ ਲਈ ਦੇਸ਼ ਦੇ ਹਰ ਵਰਗ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਅਦਾ ਕੀਤਾ ਹੈ ਔਰ ਭਾਰਤੀ ਜਨਤਾ ਪਾਰਟੀ ਨੂੰ ਇੱਕ ਨਵੀਂ ਉਚਾਈ ਤੇ ਲੈ ਜਾਣ ਵਾਸਤੇ ਉਹਦੀ ਨੀਂਹ ਰੱਖੀ। ਉਹਦੇ ਉਹਨਾਂ ਦੇ ਵਿਚਾਰਾਂ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਵੱਧ ਫੁੱਲ ਰਹੀ ਹੈ। ਅ, ਅਸੀਂ ਉਹਨਾਂ ਦੇ ਦਰਸਾਏ ਮਾਰਗ ਤੇ ਹੀ ਚੱਲ ਕੇ ਅੱਜ ਦੇਸ਼ ਦੀ ਸੇਵਾ ਕਰ ਰਹੇ ਹਾਂ, ਚਾਹੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਚਾਹੇ ਉਹਨਾਂ ਦੇ ਨਾਲ ਸਾਰੇ ਦੇ- ਅ, ਬਾਕੀ ਪਾਰਟੀ ਦੇ ਕਾਰਜਕਰਤਾ।
ਭਾਰਤੀ ਜਨਸੰਘ ਦੇ ਸੰਸਥਾਪਕ ਪੰਡਿਤ ਦੀਨ ਦਿਆਲ ਉਪਾਧਿਆਇ ਜੀ, ਉਹਨਾਂ ਦੀ ਇੱਕ ਸੌ ਨੌਵੀਂ ਜਯੰਤੀ ਮਨਾਈ ਜਾ ਰਹੀ ਹੈ। ਉੱਨੀ ਸੌ ਸੋਲਾਂ 'ਚ ਉਹਨਾਂ ਦਾ ਜਨਮ ਹੋਇਆ ਸੀ। ਉਸ ਤੋਂ ਬਾਅਦ ਬੜੀ ਮੁਸ਼ਕਿਲ ਹਾਲਾਤ 'ਚ ਪਰਵਰਿਸ਼ ਹੋਣ ਤੋਂ ਬਾਵਜੂਦ ਬਾਵਜੂਦ ਉਹਨਾਂ ਨੇ ਐਮ ਬੀ ਏ ਕੀਤੀ, ਫਿਰ ਪ੍ਰਸ਼ਾਸਨਿਕ ਸੇਵਾ 'ਚ ਵੀ ਉਹ ਰਹੇ, ਉਹਨਾਂ ਨੇ ਟਰਾਈ ਕੀਤੀ, ਪਰ ਅੰਗਰੇਜ਼ ਸਰਕਾਰ ਹੋਣ ਕਰਕੇ ਉਹਨਾਂ ਨੇ ਜੋਬ ਨਹੀਂ ਕੀਤੀ। ਉੱਨੀ ਸੌ ਸੈਂਤੀ 'ਚ ਉਹ ਆਰ ਐਸ ਐਸ ਦੇ ਸੰਪਰਕ 'ਚ ਆਏ। ਉਸ ਤੋਂ ਬਾਅਦ ਜਦ ਆਜ਼ਾਦ ਭਾਰਤ 'ਚ ਉੱਨੀ ਸੌ ਬਵੰਜਾ 'ਚ ਭਾਰਤੀ ਜਨਸੰਘ ਦੀ ਸਥਾਪਨਾ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਕੀਤੀ, ਤਾਂ ਇਹਨਾਂ ਨੂੰ ਜਨਰਲ ਸੈਕਟਰੀ ਦੇ ਤੌਰ ਤੇ ਲਾਇਆ। ਪਹਿਲਾ ਅਧਿਵੇਸ਼ਨ ਹੋਇਆ ਸੀ, ਉਸ 'ਚ ਸੋਲਾਂ ਪ੍ਰਸਤਾਵ ਸੀ, ਉਹਨਾਂ 'ਚ ਸੱਤ ਪ੍ਰਸਤਾਵ ਪੰਡਿਤ ਦੀਨ ਦਿਆਲ ਉਪਾਧਿਆਇ ਜੀ ਦੇ ਮਨਜ਼ੂਰ ਹੋਏ ਸੀ। ਉਹਨਾਂ ਨੇ ਕਿਹਾ ਸੀ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਵੀ ਜੇ ਮੈਨੂੰ ਇੱਕ ਦੀਨ ਦਿਆਲ ਉਪਾਧਿਆਇ ਹੋਰ ਮਿਲ ਜੇ ਤਾਂ ਭਾਰਤ ਦੀ ਤਕਦੀਰ ਬਦਲ ਦੂੰਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.